Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਮੇਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੇ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ gurunanakdevji ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸੁਣਨਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਤੇ ਆਓ ਜੀ, ਤੁਹਾਡਾ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ sakhi ਦੀ ਸ਼ੁਰੂਆਤ ਕਰਦੇ ਹਾਂ। ਇੱਕ ਦਿਨ ਯਾਤਰਾ ਕਰਦੇ ਕਰਦੇ gurunanakdevji ਸਮੁੰਦਰ ਦੇ ਕੰਢੇ ਤੇ ਡੇਰਾ ਲਾਈ ਬੈਠੇ ਮੁਕਦਮ ਨਾਮ ਦੇ ਫਕੀਰ ਕੋਲ ਪਹੁੰਚੇ। ਗੁਰੂ ਸਾਹਿਬ ਜੀ ਨੇ ਦੇਖਿਆ ਕਿ ਉਹ ਫਕੀਰ ਹਵਾ ਦੇ ਵਿੱਚ ਬੈਠਾ ਹੋਇਆ ਸੀ ਅਤੇ ਫਕੀਰ ਦੇ ਇਸ ਚਮਤਕਾਰ ਨੂੰ ਦੇਖਣ ਲਈ ਦੂਰ-ਦੂਰ ਤੋਂ ਲੋਕ ਆ ਰਹੇ ਸਨ। ਮੁਕਦਮ ਫਕੀਰ ਨੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਬਹੁਤ ਭਗਤੀ ਕੀਤੀ ਹੋਈ ਸੀ। ਦੂਰ ਨੇੜੇ ਤੋਂ ਆਏ ਲੋਕ ਜਦੋਂ ਉਸ ਫਕੀਰ ਨੂੰ ਹਵਾ ਵਿੱਚ ਉੱਡਦਾ ਵੇਖਦੇ ਤਾਂ ਆਪਣੀਆਂ ਉਂਗਲਾਂ ਨੂੰ ਦੰਦਾਂ ਹੇਠ ਲੈ ਲੈਂਦੇ ਸੀ। ਸ੍ਰੀ gurunanakdevji ਜਦੋਂ ਉਸ ਫਕੀਰ ਕੋਲ ਪਹੁੰਚੇ, ਉਸ ਵੇਲੇ ਮੁਕਦਮ ਫਕੀਰ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਦਿਖਾਵਾ ਕਰ ਰਿਹਾ ਸੀ। ਮੁਕਦਮ ਫਕੀਰ ਨੇ ਜਦੋਂ ਗੁਰੂ ਜੀ ਨੂੰ ਦੇਖਿਆ ਤਾਂ ਉਸਨੇ ਬਹੁਤ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਬੈਠਣ ਲਈ ਕਿਹਾ। gurunanakdevji ਵੀ ਇੱਕ ਪਾਸੇ ਹੋ ਕੇ ਬੈਠ ਗਏ ਅਤੇ ਉਸ ਫਕੀਰ ਦੀਆਂ ਅਲੌਕਿਕ ਸ਼ਕਤੀਆਂ ਨੂੰ ਦੇਖਣ ਲੱਗ ਗਏ। ਥੋੜ੍ਹੇ ਸਮੇਂ ਬਾਅਦ ਉੱਥੇ ਕੁਝ ਅਜਿਹਾ ਹੋਇਆ ਜਿਸ ਨੂੰ ਦੇਖ ਕੇ ਉੱਥੇ ਪਹੁੰਚੇ ਲੋਕਾਂ ਵਿੱਚ ਭਗਦੜ ਮਚ ਗਈ, ਕਿਉਂਕਿ ਕੁਝ ਸਮੇਂ ਬਾਅਦ ਸਾਹਮਣੇ ਵਾਲੀ ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ। ਇੱਦਾਂ ਲੱਗ ਰਿਹਾ ਸੀ ਜਿਵੇਂ ਭੂਚਾਲ ਆਇਆ ਹੋਵੇ। ਮਸਜਿਦ ਨੂੰ ਹਿਲਦਾ ਦੇਖ ਕੇ ਲੋਕਾਂ ਵਿੱਚ ਭਗਦੜ ਮਚ ਗਈ ਅਤੇ ਸਾਰੇ ਜਣਿਆਂ ਨੂੰ ਆਪੋ ਆਪਣੀ ਜਾਨਾਂ ਦੀ ਪੈ ਗਈ। ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਮੁਕਦਮ ਫਕੀਰ ਨੇ ਇਹ ਸਭ ਦੇਖ ਕੇ ਲੋਕਾਂ ਨੂੰ ਉੱਚੀ ਆਵਾਜ਼ ਵਿੱਚ ਕਿਹਾ ਕਿ ਲੋਕੋ, ਜਿੰਨਾ ਚਿਰ ਮੈਂ ਇੱਥੇ ਹਾਂ ਤੁਸੀਂ ਡਰੋ ਨਾ, ਮੈਂ ਹੁਣੇ ਹੀ ਕੁਝ ਕਰਦਾ ਹਾਂ। ਇੰਨਾ ਕਹਿ ਕੇ ਮੁਕਦਮ ਫਕੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਭੂਚਾਲ ਨੂੰ ਰੋਕਣ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ।
ਪਰਮਾਤਮਾ ਨੇ ਵੀ ਮੁਕਦਮ ਫਕੀਰ ਦੀ ਅਰਦਾਸ ਨੂੰ ਕਬੂਲ ਕੀਤਾ ਅਤੇ ਮਸਜਿਦ ਹਿੱਲਣੋਂ ਬੰਦ ਹੋ ਗਈ। ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਜਦੋਂ ਇੱਕਦਮ ਹਿੱਲਣੋਂ ਬੰਦ ਹੋ ਗਈ ਤਾਂ ਲੋਕਾਂ ਦੇ ਸਾਹ ਵਿੱਚ ਸਾਹ ਆਇਆ। ਸਾਰੇ ਜਣੇ ਮੁਕਦਮ ਫਕੀਰ ਤੋਂ ਪੁੱਛਣ ਲੱਗੇ ਕਿ ਫਕੀਰ ਜੀ, ਇਹ ਚਮਤਕਾਰ ਕਿਵੇਂ ਹੋਇਆ ਤੇ ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਕਿਵੇਂ ਇੱਕਦਮ ਹਿੱਲਣੇ ਬੰਦ ਹੋ ਗਈ? ਤਾਂ ਮੁਕਦਮ ਫਕੀਰ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਇਹ ਸਭ ਚਮਤਕਾਰ ਮੇਰਾ ਸੀ ਅਤੇ ਮੈਂ ਹੀ ਇਸ ਭੂਚਾਲ ਨੂੰ ਰੋਕਿਆ ਹੈ ਤੇ ਜੇ ਮੈਂ ਅੱਜ ਇੱਥੇ ਨਾ ਹੁੰਦਾ ਤਾਂ ਇਹ ਭੂਚਾਲ ਕਦੇ ਵੀ ਨਹੀਂ ਸੀ ਰੁਕਣਾ। ਸਾਰੇ ਲੋਕ ਮੁਕਦਮ ਫਕੀਰ ਦੀ ਜੈ ਜੈਕਾਰ ਕਰਨ ਲੱਗ ਪਏ, ਜਿਸ ਨੂੰ ਦੇਖ ਕੇ ਮੁਕਦਮ ਫਕੀਰ ਬਹੁਤ ਹੀ ਖੁਸ਼ ਹੋਇਆ ਅਤੇ ਉੱਚੀ ਉੱਚੀ ਹੱਸਣ ਲੱਗਾ। ਪਰ ਕੁਝ ਸਮੇਂ ਬਾਅਦ ਕੁਝ ਇੱਦਾਂ ਦਾ ਹੋਇਆ ਕਿ ਮੁਕਦਮ ਫਕੀਰ ਚਿੰਤਾ ਵਿੱਚ ਪੈ ਗਿਆ, ਕਿਉਂਕਿ ਜਿਹੜਾ ਮੁਕਦਮ ਫਕੀਰ ਹਵਾ ਵਿੱਚ ਉੱਡਦਾ ਸੀ, ਹੁਣ ਉਸ ਕੋਲੋਂ ਹਵਾ ਵਿੱਚ ਉੱਡਿਆ ਨਹੀਂ ਸੀ ਜਾ ਰਿਹਾ। ਮੁਕਦਮ ਫਕੀਰ ਨੇ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਬਹੁਤ ਪ੍ਰਯੋਗ ਕੀਤਾ, ਪਰ ਕੋਈ ਵੀ ਸ਼ਕਤੀ ਕੰਮ ਨਹੀਂ ਕਰ ਰਹੀ ਸੀ। ਮੁਕਦਮ ਫਕੀਰ ਦੀ ਹਾਲਤ ਦੇਖ ਕੇ gurunanakdevji ਦਾ ਹਾਸਾ ਨਿਕਲ ਗਿਆ। ਥੋੜ੍ਹਾ ਥੋੜ੍ਹਾ ਮੁਸਕਰਾਉਣ ਲੱਗ ਪਏ। ਗੁਰੂ ਜੀ ਨੂੰ ਮੁਸਕਰਾਉਂਦਿਆਂ ਦੇਖ ਕੇ ਫਕੀਰ ਦੇ ਮਨ ਵਿੱਚ ਆਇਆ ਕਿ ਜ਼ਰੂਰ ਮੇਰੇ ਕੋਲੋਂ ਕੋਈ ਗਲਤੀ ਹੋਈ ਹੈ, ਜਿਹੜਾ ਮੇਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਮੁਕਦਮ ਫਕੀਰ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਚਿਹਰੇ ਦਾ ਨੂਰ ਦੇਖ ਕੇ ਪਹਿਲਾਂ ਹੀ ਸਮਝ ਗਿਆ ਸੀ ਕਿ ਤੁਸੀਂ ਕੋਈ ਆਮ ਇਨਸਾਨ ਨਹੀਂ, ਬਲਕਿ ਬਹੁਤ ਹੀ ਪਹੁੰਚੇ ਹੋਏ ਸੰਤ ਹੋ। ਹੇ ਸੰਤ ਜੀ, ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੇ ਕੋਲੋਂ ਕੀ ਗਲਤੀ ਹੋਈ ਹੈ ਜਿਹੜਾ ਕਿ ਮੇਰੀਆਂ ਸਾਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਤਾਂ ਗੁਰੂ ਜੀ ਨੇ ਉਸ ਫਕੀਰ ਨੂੰ ਜਵਾਬ ਦਿੱਤਾ, ਓ ਮੁਕਦਮ, ਤੂੰ ਦਿਨ ਰਾਤ ਭੁੱਖੇ ਰਹਿ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਲੰਬੀ ਤਪੱਸਿਆ ਕੀਤੀ ਹੈ। ਇਹ ਸਭ ਤੂੰ ਆਪਣੇ ਆਪ ਨੂੰ ਪ੍ਰਸਿੱਧ ਕਰਨ ਲਈ ਤੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਕੀਤੀ ਸੀ। ਪਰ ਜਿੰਨੀ ਤਪੱਸਿਆ ਤੂੰ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਕੀਤੀ ਸੀ, ਇੰਨੀ ਤਪੱਸਿਆ ਜੇ ਤੂੰ ਪਰਮਾਤਮਾ ਨੂੰ ਪਾਉਣ ਵਾਸਤੇ ਕੀਤੀ ਹੁੰਦੀ ਤਾਂ ਤੈਨੂੰ ਪਰਮਾਤਮਾ ਵੀ ਮਿਲ ਜਾਂਦੇ। ਤੂੰ ਉਸ ਹਿਲਦੀ ਮਸਜਿਦ ਬਚਾਉਣ ਵਾਸਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਤਾਂ ਉਹ ਤੂੰ ਇੱਕ ਚੰਗਾ ਕੰਮ ਕੀਤਾ, ਪਰ ਮਸਜਿਦ ਗਿਰਨੋਂ ਬਚ ਗਈ।
ਤਾਂ ਅੱਗੇ ਦਿਮਾਗ ਵਿੱਚ ਹੰਕਾਰ ਆਇਆ, ਉਹ ਮਸਜਿਦ ਮੈਂ ਡਿੱਗਣੋਂ ਬਚਾਈ ਹੈ। ਏ ਮੁਕੱਦਮ ਫਕੀਰ, ਜੇ ਇੱਕ ਚੰਗਾ ਕੰਮ ਕਰਕੇ ਵੀ ਇਨਸਾਨ ਦੇ ਮਨ ਵਿੱਚ ਹੰਕਾਰ ਆਉਂਦਾ ਕਿ ਇਹ ਕੰਮ ਮੈਂ ਕੀਤਾ, ਤਾਂ ਉਹ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ ਹੈ। ਜਿਸ ਜਗ੍ਹਾ ਤੇ ਹੰਕਾਰ ਆ ਜਾਂਦਾ ਹੈ, ਉਸ ਜਗ੍ਹਾ ਤੇ ਪਰਮਾਤਮਾ ਨਹੀਂ ਰਹਿੰਦਾ। ਇਨਸਾਨ ਹੰਸ ਤੋਂ ਇੱਲ ਦਾ ਰੂਪ ਧਾਰਨ ਕਰ ਲੈਂਦਾ ਹੈ। ਇਨਸਾਨ ਦੇ ਸਰੀਰ ਵਿੱਚ ਇੱਕ ਹੀ ਜਣਾ ਵਾਸ ਕਰ ਸਕਦਾ ਹੈ, ਜਾਂ ਤੇ ਹੰਕਾਰ ਜਾਂ ਫਿਰ ਪਰਮਾਤਮਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਮੁਕੱਦਮ ਫਕੀਰ ਦੇ ਦਿਮਾਗ ਦੀ ਧੂੜ ਸਾਫ਼ ਹੋ ਗਈ ਅਤੇ ਉਹ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹੋਇਆ। ਉਸ ਨੇ gurunanakdevji ਦੇ ਚਰਨਾਂ 'ਚ ਡਿੱਗ ਕੇ ਸ਼ਾਂਤੀ ਬਖਸ਼ਣ ਦਾ ਆਸ਼ੀਰਵਾਦ ਲਿਆ। ਸੋ ਇਹ ਸੀਗੀ ਜੀ ਅੱਜ ਦੀ ਪਿਆਰੀ ਜਿਹੀ sakhi ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।